ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਇਸ ਵੇਲੇ ਦੀ ਵੱਡੀ ਤੇ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਭਾਈ ਹਰਪ੍ਰੀਤ ਸਿੰਘ ਦੀ ਜਿੱਥੇ ਪੰਜਾਬ ਪੁਲਿਸ ਵੱਲੋਂ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰੀ ਕੀਤੀ ਗਈ ਹੈ, ਉੱਥੇ ਇਸ ਮਾਮਲੇ ਦੇ ਵਿੱਚ ਹੁਣ ਜਿੱਥੇ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਮੈਂਬਰ ਤੇ ਜਿੱਥੇ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਬੋਲੇ ਨੇ, ਉੱਥੇ ਹੀ ਸੰਤ ਕਰਤਾਰ ਸਿੰਘ ਦੇ ਪੋਤਾ ਚੜ੍ਹਤ ਕੁੰਵਰ ਚੜ੍ਹਤ ਸਿੰਘ ਜੀ ਵੀ ਬੋਲੇ ਨੇ। ਭਾਈ ਸਾਹਿਬ ਕੁੰਵਰ ਚੜ੍ਹਤ ਸਿੰਘ ਇਸ ਮਾਮਲੇ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਭਾਈ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਏ ਨੇ। ਤੇ ਉੱਥੇ ਹੀ ਦੋਸਤੋ, ਇਸ ਮਾਮਲੇ ਦੇ ਵਿੱਚ ਕੁਝ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਜੋ ਇਸ ਮਾਮਲੇ ਦੇ ਵਿੱਚ ਜਾਣਕਾਰ ਨੇ, ਜੋ ਵਿਦਵਾਨ ਨੇ, ਉਹ ਦੱਸਦੇ ਹਨ ਕਿ ਜੋ ਐਨਡੀਪੀਐਸ ਐਕਟ ਦੇ ਤਹਿਤ ਡੋਪ ਟੈਸਟ ਹੁੰਦਾ, ਉਸ ਦੀ ਰਿਪੋਰਟ ਤਿੰਨ ਤੋਂ ਪੰਜ ਦਿਨ ਦੇ ਵਿੱਚ ਆਉਂਦੀ ਹੈ। ਫਿਰ ਪੰਜਾਬ ਪੁਲਿਸ ਨੇ ਇੰਨੇ ਕੁਝ ਹੀ ਘੰਟਿਆਂ ਦੇ ਵਿੱਚ ਕਿਵੇਂ ਇਹ ਰਿਪੋਰਟ ਜਨਤਕ ਕਰ ਦਿੱਤੀ? ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਜੋ ਨਵਾਂ ਲਾਅ ਲਾਗੂ ਹੋ ਚੁੱਕਿਆ, ਜਿਸ ਦੇ ਤਹਿਤ ਹੁਣ ਗ੍ਰਿਫਤਾਰੀ ਦੇ ਮੌਕੇ ਉਸ ਨੂੰ ਹੁਣ ਵੀਡੀਓਗ੍ਰਾਫੀ ਕਰਨੀ ਜ਼ਰੂਰ ਹੁੰਦੀ ਹੈ। ਤੇ ਉੱਥੇ ਹੀ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਨੇ ਇਹ ਕਿਹਾ ਸੀ ਕਿ ਜਦੋਂ ਗ੍ਰਿਫਤਾਰੀ ਹੋਈ ਹੈ ਤਾਂ ਉਹਨਾਂ ਨੇ ਵੀਡੀਓਗ੍ਰਾਫੀ ਵੀ ਕੀਤੀ ਹੈ ਤੇ ਉਹਨਾਂ ਕੋਲ ਵੀਡੀਓਗ੍ਰਾਫੀ ਹੈ, ਪਰ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਭਾਈ ਹਰਪ੍ਰੀਤ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਪਹਿਲੀ ਗੱਲ ਹੈ ਕਿ ਉਸ ਮੌਕੇ ਦੀ ਜੋ ਤਸਵੀਰ ਸਾਹਮਣੇ ਆਈ ਹੈ, ਉਸ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੰਗੇ ਸਿਰ ਹਨ, ਉਹਨਾਂ ਦੇ ਸਿਰ ਤੇ ਕੋਈ ਕੇਸਗੀ, ਕੋਈ ਪਰਨਾ, ਕੋਈ ਦਮਾਲਾ ਵੀ ਨਹੀਂ ਹੈ, ਜਦਕਿ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਇੱਕ ਅੰਮ੍ਰਿਤਧਾਰੀ ਸਿੱਖ ਹਨ। ਤੇ ਕਿਹਾ ਜਾ ਰਿਹਾ ਹੈ ਕਿ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਬੇਅਦਬੀ ਕੀਤੀ ਗਈ ਹੈ, ਨੰਗੇ ਸਿਰ ਉਹਨਾਂ ਨੂੰ ਅਦਾਲਤ ਦੇ ਵਿੱਚ ਲਿਜਾਇਆ ਗਿਆ ਤੇ ਇਹ ਵੀ ਖਾਸੇ ਜਤਾਏ ਜਾ ਰਹੇ ਨੇ ਕਿ ਹੋ ਸਕਦਾ ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਹੋਵੇ। ਤੇ ਦੱਸ ਦਈਏ ਕਿ ਉੱਥੇ ਹੀ ਜਿੱਥੇ ਜਾਣਕਾਰਾਂ ਦਾ ਕਹਿਣਾ ਹੈ ਕਿ ਡੋਪ ਟੈਸਟ ਦੀ ਰਿਪੋਰਟ ਤਿੰਨ ਤੋਂ ਪੰਜ ਦਿਨ ਦੇ ਵਿੱਚ ਆਉਂਦੀ ਹੈ, ਤਾਂ ਜੋ ਐਸਐਸਪੀ ਸਾਹਿਬ ਨੇ ਖੁਲਾਸਾ ਕੀਤਾ ਕਿ ਡੋਪ ਟੈਸਟ ਪੋਜ਼ੀਟਿਵ ਹੈ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਕਿ ਨਵੇਂ ਕਾਨੂੰਨ ਦੇ ਤਹਿਤ ਵੀਡੀਓਗ੍ਰਾਫੀ ਕਰਨੀ ਹੁੰਦੀ ਹੈ, ਤਾਂ ਐਸਐਸਪੀ ਸਾਹਿਬ ਦਾ ਕਹਿਣਾ ਸੀ ਕਿ ਵੀਡੀਓਗ੍ਰਾਫੀ ਉਹਨਾਂ ਕੋਲ ਹੈ, ਪਰ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਭਾਈ ਹਰਪ੍ਰੀਤ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਉੱਥੇ ਪੰਜਾਬ ਪੁਲਿਸ ਵੱਲੋਂ ਉਹਨਾਂ ਦਾ ਰਿਮਾਂਡ ਲਿਆ ਗਿਆ, ਤਾਂ ਮਾਨਯੋਗ ਅਦਾਲਤ ਨੇ ਪੰਜਾਬ ਪੁਲਿਸ ਤੋਂ ਉਸ ਮੌਕੇ ਦੀ ਵੀਡੀਓ ਫੁਟੇਜ ਮੰਗੀ ਹੈ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤਾਂ ਇਸ ਮੌਕੇ ਪੰਜਾਬ ਪੁਲਿਸ ਹੱਥ ਮਲਦੀ ਰਹਿ ਗਈ, ਜਿਸ ਕਰਕੇ ਕਿ ਭਾਈ ਹਰਪ੍ਰੀਤ ਸਿੰਘ ਦਾ ਪੁਲਿਸ ਰਿਮਾਂਡ ਨਹੀਂ ਦਿੱਤਾ ਗਿਆ, ਉਹਨਾਂ ਨੂੰ ਜੇਲ੍ਹ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਇਹ ਕੁਝ ਵੱਡੇ ਸਵਾਲ ਨੇ ਜੋ ਇਸ ਮੌਕੇ ਭਾਈ ਹਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੇ ਖੜੇ ਹੁੰਦੇ ਨੇ, ਜਿਨ੍ਹਾਂ ਦਾ ਜਵਾਬ ਲੋਕ ਪੰਜਾਬ ਪੁਲਿਸ ਤੋਂ, ਉੱਚ ਅਧਿਕਾਰੀਆਂ ਤੋਂ ਪੁੱਛ ਰਹੇ ਨੇ, ਕਿਉਂਕਿ ਜੋ ਚਾਰ ਗ੍ਰਾਮ ਤੱਕ ਜੇਕਰ ਨਸ਼ੀਲਾ ਪਦਾਰਥ ਬਰਾਮਦ ਹੋਇਆ ਤਾਂ ਇਹ ਕ੍ਰਿਮੀਨਲ ਐਕਟ ਦੇ ਵਿੱਚ ਨਹੀਂ ਆਉਂਦਾ, ਜਿਸ ਦੇ ਤਹਿਤ ਇੰਨੇ ਵੱਡੇ ਐਸਐਸਪੀ ਲੈਵਲ ਦੇ ਅਧਿਕਾਰੀ ਵੱਲੋਂ ਪ੍ਰੈਸ ਕਾਨਫਰੰਸ ਕਰਨੀ ਇੱਕ ਵੱਡਾ ਸਵਾਲ ਹੈ ਤੇ ਦੂਜਾ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਹਿਣਾ ਕਿ ਉਹ ਨਹੀਂ ਜਾਣਦੇ ਭਾਈ ਹਰਪ੍ਰੀਤ ਸਿੰਘ ਕੌਣ ਹਨ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਨੇ, ਜਿਸ ਦੇ ਕਰਕੇ ਇਹ ਸਾਰੀ ਕਾਰਵਾਈ ਸ਼ੱਕ ਦੇ ਘੇਰੇ ਦੇ ਵਿੱਚ ਆ ਰਹੀ ਹੈ। ਤੁਹਾਨੂੰ ਕੀ ਲੱਗਦਾ ਇਸ ਮਾਮਲੇ ਦੇ ਵਿੱਚ? ਕੀ ਤੁਹਾਨੂੰ ਲੱਗਦਾ ਕਿ ਭਾਈ ਹਰਪ੍ਰੀਤ ਸਿੰਘ ਬੇਕਸੂਰ ਨੇ ਜਾਂ ਫਿਰ ਕਸੂਰਵਾਰ ਨੇ? ਯੈਸ ਜਾਂ ਨੋ ਦੇ ਵਿੱਚ ਆਪਣੇ ਵਿਚਾਰ ਤੁਸੀਂ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਉੱਥੇ ਕੁਝ ਹਿੰਦੂ ਵੀਰ ਵੀ ਹੁਣ ਇਸ ਮੌਕੇ ਭਾਈ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆ ਗਏ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ, ਭਾਈ ਹਰਪ੍ਰੀਤ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਇਸ ਮੌਕੇ ਕੀ ਕਿਹਾ ਤੇ ਦੂਜੇ ਪਾਸੇ ਭਾਈ ਕੁੰਵਰ ਚੜ੍ਹਤ ਸਿੰਘ ਨੇ ਇਸ ਮੌਕੇ ਕੀ ਗੱਲਬਾਤ ਕੀਤੀ ਹੈ ਤੇ ਕੀ ਖੁਲਾਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਤਕਰੀਬਨ ਆਪਾਂ ਸਾਰਿਆਂ ਨੂੰ ਇੱਕ ਗੱਲ ਪਤਾ ਲੱਗ ਚੁੱਕੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਪੁਲਿਸ ਵੱਲੋਂ ਨਸ਼ੇ ਦੇ ਕੇਸ ਦੇ ਵਿੱਚ ਹਿਰਾਸਤ 'ਚ ਲਿਆ ਗਿਆ ਹੈ। ਮੈਨੂੰ ਕਈ ਸੱਜਣਾ ਦੇ, ਕਈ ਸਿੰਘਾਂ ਦੇ ਸਵੇਰ ਦੇ ਫੋਨ ਆ ਰਹੇ ਕਿ ਮਸਲਾ ਕੀ ਹੈ, ਤੇ ਜਦੋਂ ਸਾਰੇ ਘਟਨਾਕ੍ਰਮ ਨੂੰ ਵੇਖੀਦਾ ਹੈ ਤੇ ਉਹਦੇ ਵਿੱਚੋਂ ਇੱਕ ਗੱਲ ਸਾਬਤ ਜ਼ਰੂਰ ਹੋ ਜਾਂਦੀ ਹੈ। ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਇਲੈਕਸ਼ਨਾਂ ਸੀਗੀਆਂ, ਉਹਦੇ ਵਿੱਚ ਅਸੀਂ ਨਸ਼ੇ ਦੇ ਮੁੱਦੇ ਨੂੰ ਸਾਹਮਣੇ ਰੱਖ ਕੇ ਤੇ ਇਲੈਕਸ਼ਨ ਲੜੀ ਤੇ ਬਹੁਤ ਵੱਡੀ ਇੱਕ ਲੀਡ ਪ੍ਰਾਪਤ ਹੋਈ ਹੈ। ਇਸ ਜਿੱਤ ਦੇ ਨਾਲ ਖਡੂਰ ਸਾਹਿਬ ਜ਼ਿਲ੍ਹੇ ਦੀਆਂ ਮਾਵਾਂ ਦੇ ਮਨਾਂ ਦੇ ਵਿੱਚ ਇੱਕ ਭਾਵਨਾ ਉਜਾਗਰ ਹੋ ਗਈ ਕਿ ਹੁਣ ਸਾਡੇ ਪੁੱਤ ਜਿਹੜੇ ਨੇ ਉਹ ਨਸ਼ੇ ਦੇ ਨਾਲ ਸਿਵਿਆਂ ਦੇ ਵਿੱਚ ਨਹੀਂ ਪਹੁੰਚਣਗੇ। ਪਰ ਇਸ ਨੈਰੇਟਿਵ ਨੂੰ ਉਲਟਾ ਕਰਨ ਦੇ ਲਈ ਹੁਣ ਹਰਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਹਾਡੇ ਜਿਹੜੇ ਆਪਦੇ ਸੁਪਰੀਮ ਲੀਡਰ ਨੇ ਉਹ ਦਿੱਲੀ ਦੇ ਵਿੱਚ ਸ਼ਰਾਬ ਘੁਟਾਲੇ ਦੇ ਵਿੱਚ ਫਸੇ ਹੋਏ ਨੇ। ਤੁਸੀਂ ਚਾਹੁੰਦੇ ਹੋ ਕਿ ਲੋਕਾਂ ਦਾ ਧਿਆਨ ਉਸ ਮਸਲੇ ਤੋਂ ਹਟ ਕੇ ਤੇ ਖਡੂਰ ਸਾਹਿਬ ਵੱਲ ਆ ਜਾਵੇ ਤਾਂ ਕਿ ਤੁਹਾਡੀ ਪਾਰਟੀ ਦੀ ਛਵੀ ਜਿਹੜੀ ਹੈ ਉਹ ਫਿਰ ਤੋਂ ਸਾਫ਼ ਤੇ ਸੁਥਰੀ ਹੋ ਜਾਵੇ। ਸੋ ਭਗਵੰਤ ਮਾਨ ਸਾਹਿਬ, ਜੇ ਰਾਜਨੀਤੀ ਕਰਨੀ ਹੈ ਤੇ ਨੀਟ ਐਂਡ ਕਲੀਨ ਇੱਕ ਸਾਫ਼ ਸੁਥਰੀ ਰਾਜਨੀਤੀ ਕਰਕੇ ਵਿਖਾਓ। ਜੇ ਇਸ ਨਿਆਂ ਤੇ ਇਨਸਾਫ ਦੇ ਸੁਪਨੇ ਵਿਖਾ ਕੇ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਆਪਣੀ ਸਰਕਾਰ ਸਥਾਪਿਤ ਕੀਤੀ ਸੀ, ਪਹਿਲਾਂ ਉਹਨਾਂ ਪੈਰਾਮੀਟਰਾਂ ਦੇ ਉੱਤੇ ਆਪਾਂ ਆਪ ਖਰੇ ਉਤਰੀਏ। ਹੋਰਾਂ ਦੀਆਂ ਕਿਰਦਾਰ ਕੁਸ਼ੀਆਂ ਕਰਕੇ ਆਪਣੇ ਕਿਰਦਾਰ ਨਹੀਂ ਚਮਕਾਏ ਜਾਂਦੇ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਇਹੋ ਜਿਹੀ ਚੀਜ਼ ਹੋ ਸਕਦੀ ਆ ਤੇ ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਜੋ ਸੰਘਰਸ਼ੀ ਪਰਿਵਾਰਾਂ ਨਾਲ ਪਹਿਲਾਂ ਵੀ ਹੁੰਦਾ ਰਿਹਾ, ਝੂਠੇ ਮੁਕਾਬਲੇ ਕੀ, ਝੂਠੇ ਪਰਚੇ ਕੀ, ਇਹ ਸਭ ਕੁਝ, ਇਹ ਆਉਣ ਵਾਲੇ ਸਮੇਂ 'ਚ ਸ਼ਾਇਦ ਕੁਝ ਹੋਰ ਵੀ ਹੋ ਸਕਦਾ ਜੀ। ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਸਰਕਾਰਾਂ ਜਾਂ ਇਹੋ ਜਿਹੇ ਗਲਤ ਅਨਸਰ ਇਹੋ ਜਿਹੇ ਹੱਥਕੰਡੇ ਅਪਣਾਉਂਦੇ ਆ, ਉਹਨਾਂ ਦਾ ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਇਹਦਾ ਜਵਾਬ ਦੇਣਾ ਚਾਹੀਦਾ ਜੀ।
ਰੱਖਣੀ ਹੈ ਤਾਂ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੀ ਇਹ ਗਲਤ ਨੀਤੀਆਂ ਦਾ ਵਿਰੋਧ ਕਰੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜੋ ਮੈਂ ਪਹਿਲਾਂ ਗੱਲ ਕਹੀ ਹੈ ਕਿ ਤੁਹਾਡੇ ਹਾਲਾਤ ਬੜੇ ਮਾੜੇ ਕਰ ਦੇਣੇ ਇਹਨਾਂ ਨੇ ਪੰਜਾਬ 'ਚ। ਇਹਨਾਂ ਨੇ ਤਾਂ ਚੱਕ ਕੇ ਝੋਲਾ ਦਿੱਲੀ ਨੂੰ ਭੱਜ ਜਾਣਾ, ਭਗਵੰਤ ਮਾਨ ਵੀ ਫਰਾਰ ਹੋ ਜਾਣਾ, ਦੇਖ ਲਿਓ, ਢਾਈ ਸਾਲ ਰਹਿ ਗਏ, ਪਰ ਰਹਿਣਾ ਆਪਾਂ ਪੰਜਾਬ ਦੇ ਵਿੱਚ ਹੈ। ਤੁਹਾਡਾ ਹਾਲ ਲੋਕਾਂ ਨੇ ਕੀ ਕਰਨਾ ਹੈ ਨਾ, ਇਹ ਮੈਂ ਮੇਰੀ ਗੱਲ ਪੱਲੇ ਬੰਨ ਲਿਓ ਜੋ ਮੈਂ ਤੁਹਾਨੂੰ ਕਹਿ ਕੇ ਹਟਿਆ। ਹੁੰਦੀ ਹੈ ਪੰਜਾਬ ਦੇ ਵਿੱਚ। ਹੁਣ ਐਮਪੀ ਦਾ ਭਰਾ ਜਿਹੜਾ ਇਲੈਕਸ਼ਨ 'ਚ ਸਰਗਰਮ ਰਿਹਾ, ਅੱਜ ਵੀ ਉਹਦੇ ਹਲਕੇ ਨੂੰ ਦੇਖ ਰਿਹਾ ਹੈ ਤੇ ਉਹਨੂੰ ਫਸਾ ਕੇ ਅੰਮ੍ਰਿਤਪਾਲ ਨੂੰ ਬਦਨਾਮ ਕਰਨਾ ਇੱਕ ਵੱਡੀ ਸਾਜ਼ਿਸ਼ ਜਿਹੜੀ ਹੈਗੀ ਹੈ, ਇਹ ਸੰਦੀਪ ਪਾਠਕ, ਰਾਘਵ ਚੱਢਾ ਤੇ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ। ਮੈਂ ਤਾਂ ਉਲਟਾ ਇਹ ਕਹਿਣਾ ਕਿ ਸੱਤਰ ਪਰਸੈਂਟ ਪੰਜਾਬ ਜਿਹੜਾ ਹੈਗਾ, ਰੂਰਲ ਪੰਜਾਬ ਜਿਹੜਾ, ਉਹ ਵੱਸਦਾ ਹੈ ਪਿੰਡਾਂ ਦੇ ਵਿੱਚ। ਸੰਦੀਪ ਪਾਠਕ, ਰਾਘਵ ਚੱਢਾ ਤੇ ਭਗਵੰਤ ਮਾਨ, ਜੋ ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ, ਇਹ ਰਾਹ ਔਖੀ ਕਰ ਰਹੇ ਨੇ ਆਪਣੇ ਐਮਐਲਏਜ਼ ਦੀ, ਆਪਣੇ ਵਰਕਰਾਂ ਦੀ ਤੇ ਆਪਣੇ ਹੋਰ ਛੁੱਟਪਈਆ ਲੀਡਰਾਂ ਦੀ, ਕਿਉਂਕਿ ਇਦਾਂ ਦੀ ਹਰਕਤਾਂ ਤੋਂ ਬਾਅਦ ਦੇਖੋ, ਸਭ ਤੋਂ ਵੱਡੇ ਮਾਰਜਨ, ਪੰਜਾਬ 'ਚ ਸਭ ਤੋਂ ਵੱਡੇ ਮਾਰਜਨ ਨਾਲ ਅੰਮ੍ਰਿਤਪਾਲ ਜਿੱਤਿਆ। ਲੋਕਾਂ ਦੇ ਸੈਂਟੀਮੈਂਟਸ ਜਿਹੜੇ ਸੀਗੇ ਅੰਮ੍ਰਿਤਪਾਲ ਦੇ ਨਾਲ ਖੜੇ ਹੋਏ, ਤੇ ਅੱਜ ਇਹ ਹਰਕਤ ਕਰਕੇ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼, ਮੈਂ ਲਿਖ ਕੇ ਗਰੰਟੀ ਦੇਣ ਨੂੰ ਤਿਆਰ ਹਾਂ ਕਿ ਇਹਨਾਂ ਦੇ ਐਮਐਲਏ ਤੇ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਭਜਾਣਾ ਹੈ, ਭਜਾਣਾ। ਔਰ ਇਹਦੇ ਸਾਫ਼ ਜ਼ਿੰਮੇਵਾਰ ਸੰਦੀਪ ਪਾਠਕ, ਰਾਘਵ ਚੱਢਾ ਤੇ ਭਗਵੰਤ ਮਾਨ ਹੋਣਗੇ, ਕਿਉਂਕਿ ਉਹਨਾਂ ਦੀਆਂ ਪੁੱਠੀਆਂ ਹਰਕਤਾਂ, ਉਹਨਾਂ ਦੀਆਂ ਗਲਤ ਨੀਤੀਆਂ ਕਰਕੇ ਜਿਹੜਾ ਛਿੱਤਰ ਫਿਰਨਾ ਹੈ, ਉਹ ਫਿਰਨਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ, ਤੇ ਐਮਐਲਏਆਂ ਤੇ, ਮੰਤਰੀਆਂ ਤੇ ਤੇ ਹੋਰ ਲੀਡਰਾਂ ਤੇ। ਇਹ ਮੇਰੀ ਗੱਲ ਯਾਦ ਰੱਖਿਓ, ਪੱਲੇ ਬੰਨ ਲਿਓ। ਉਹਦਾ ਹਾਲ ਲੋਕਾਂ ਨੇ ਕੀ ਕਰਨਾ ਹੈ। ਮੈਂ ਫੇਰ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਬੰਧੂਆ ਮਜ਼ਦੂਰ ਬਣਨ ਦੀ ਬਜਾਏ ਤੁਸੀਂ ਖੜੇ ਹੋ ਕੇ ਇਹ ਤਿੰਨਾਂ ਨੂੰ, ਰਾਘਵ ਚੱਢਾ, ਸੰਦੀਪ ਪਾਠਕ ਤੇ ਭਗਵੰਤ ਮਾਨ ਦੀ ਗੁਲਾਮੀ ਛੱਡ ਕੇ ਜੇ ਆਪਣੇ ਆਪ ਨੂੰ ਤੁਸੀਂ ਪੰਜਾਬ 'ਚ ਐਜ਼ ਏ ਪੰਜਾਬੀ ਜਿਹਨੂੰ ਕਹਿੰਦੇ ਆ ਖੜੇ ਰੱਖਣਾ ਹੈ, ਆਪਣੀ ਇੱਜ਼ਤ ਬਰਕਰਾਰ ਰੱਖਣੀ ਹੈ, ਤਾਂ ਇਹਨਾਂ ਦਾ ਵਿਰੋਧ ਕਰੋ, ਇਹਨਾਂ ਦੀ ਇਹ ਗਲਤ ਨੀਤੀਆਂ ਦਾ ਵਿਰੋਧ ਕਰੋ। ਨਹੀਂ ਤਾਂ ਉਹ ਦਿਨ ਦੂਰ ਨਹੀਂ ਜੋ ਮੈਂ ਪਹਿਲਾਂ ਗੱਲ ਕਹੀ ਹੈ ਕਿ ਤੁਹਾਡੇ ਹਾਲਾਤ ਬੜੇ ਮਾੜੇ ਕਰ ਦੇਣੇ ਇਹਨਾਂ ਨੇ ਪੰਜਾਬ 'ਚ। ਇਹਨਾਂ ਨੇ ਤਾਂ ਚੱਕ ਕੇ ਝੋਲਾ ਦਿੱਲੀ ਨੂੰ ਭੱਜ ਜਾਣਾ, ਭਗਵੰਤ ਮਾਨ ਵੀ ਫਰਾਰ ਹੋ ਜਾਣਾ, ਦੇਖ ਲਿਓ, ਢਾਈ ਸਾਲ ਰਹਿ ਗਏ। ਪਰ ਰਹਿਣਾ ਆਪਾਂ ਪੰਜਾਬ ਦੇ ਵਿੱਚ ਹੈ। ਤੁਹਾਡਾ ਹਾਲ ਲੋਕਾਂ ਨੇ ਕੀ ਕਰਨਾ ਹੈ ਨਾ, ਇਹ ਮੈਂ ਮੇਰੀ ਗੱਲ ਪੱਲੇ ਬੰਨ ਲਿਓ ਜੋ ਮੈਂ ਤੁਹਾਨੂੰ ਕਹਿ ਕੇ ਹਟਿਆ।